ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਡੀਕੇ ਪੰਜਾਬ ਨਿਊਜ਼, ਮੈਂ ਹਾਂ ਪੱਤਰਕਾਰ ਦਰਸ਼ਨ ਖਾਨ। ਅੱਜ ਇੱਕ ਤੁਹਾਨੂੰ ਅਸੀਂ ਐਸੀ ਖਬਰ ਦਿਖਾਉਣ ਜਾ ਰਹੇ ਹਾਂ ਜਿਹੜੀ ਕਿ ਰੋਜ਼ ਅਸੀਂ ਸੁਣਦੇ ਹਾਂ ਕਿ ਵਾਰਦਾਤਾਂ ਲਗਾਤਾਰ ਹੋ ਰਹੀਆਂ ਨੇ, ਮੁਹੱਲਿਆਂ ਦੇ ਵਿੱਚ ਚੈਨੀ ਖੋਹ ਹੋ ਰਿਹਾ, ਮੋਬਾਈਲ ਖੋਹ ਹੋ ਰਹੇ ਨੇ। ਥਾਣਾ ਸਿਟੀ ਦੇ ਜੋ ਮੁਲਾਜ਼ਮ ਨੇ, ਉਹਨਾਂ ਵੱਲੋਂ ਇੱਕ ਚਲਾਈ ਗਈ ਮੁਹਿੰਮ ਤਹਿਤ ਲੁੱਟ ਖੋਹਾਂ ਦੀਆਂ ਵਾਰਦਾਤਾਂ ਕਰਨ ਵਾਲੇ ਦੋ ਵਿਅਕਤੀਆਂ ਨੂੰ ਪੁਲਿਸ ਪਾਰਟੀ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸੱਤ ਮੋਬਾਈਲ ਅਤੇ ਜਿਸ ਦਾਤ ਨਾਲ ਉਹ ਰਾਤ ਨੂੰ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ, ਉਹ ਬਰਾਮਦ ਕੀਤਾ ਗਿਆ। ਇਸ ਮੌਕੇ ਤੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਥਾਣਾ ਸਿਟੀ ਨੇ ਹੋਰ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ ਪੂਰੀ ਰਿਪੋਰਟ ਦੇ ਵਿੱਚ। ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਿਹੜੇ ਦੋ ਵਿਅਕਤੀ ਬਿਲਕੁਲ ਯੰਗ ਉਮਰ ਦੇ, ਇਹ ਜਿਹੜੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਜਿਹੜੇ ਵਾਰਦਾਤ ਨੂੰ ਇਹ ਅੰਜਾਮ ਦੇ ਰਹੇ ਸੀ, ਉਹਨਾਂ ਪਾਸੋਂ ਇੱਕ ਲੁੱਟ ਖੋਹ ਕਰਨ ਵਾਲਾ ਇੱਕ ਵੱਡਾ ਸਾਰਾ ਦਾਤ, ਜਿਸ ਨੂੰ ਦਿਖਾ ਕੇ ਉਹ ਡਰਾ ਧਮਕਾ ਕੇ ਲੋਕਾਂ ਤੋਂ ਮੋਬਾਈਲ ਖੋਹਦੇ ਸੀ ਤੇ ਉਹ ਸੱਤ ਮੋਬਾਈਲ ਬਰਾਮਦ ਕੀਤੇ ਨੇ। ਤੇ ਇਹਨਾਂ ਦੋ ਵਿਅਕਤੀਆਂ ਪਰ ਦੱਸਿਆ ਜਾ ਰਿਹਾ ਕਿ ਇਹਨਾਂ ਚੋਂ ਇੱਕ ਵਿਅਕਤੀ ਹੈ ਜਿਹੜਾ, ਉਸ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ। ਇਸ ਮੌਕੇ ਤੇ ਐਸਐਚਓ ਖੁਸ਼ਪ੍ਰੀਤ ਸਿੰਘ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਪੂਰੀ ਰਿਪੋਰਟ।
ਇਹ ਜੀ ਅੱਜ ਪ੍ਰੈਸ ਕਾਨਫਰੰਸ, ਇੱਕ ਅਸੀਂ ਮੁਕੱਦਮਾ ਦਰਜ ਕੀਤਾ, ਮੁਕੱਦਮਾ ਨੰਬਰ 35/24, ਸਿਟੀ ਰਾਜਪੁਰਾ। ਇਹਦੇ ਵਿੱਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਪਾਸੋਂ ਸਾਨੂੰ ਸੱਤ ਖੋਹ ਕੀਤੇ ਹੋਏ ਮੋਬਾਈਲ ਫੋਨ ਬਰਾਮਦ ਹੋਏ ਅਤੇ ਇੱਕ ਦਾਤ ਜੋ ਇਹ ਖੋਹ ਸਮੇਂ ਡਰਾਉਣ ਲਈ ਵਰਤਦੇ ਸੀਗੇ, ਉਹ ਬਰਾਮਦ ਹੋਈ। ਇਹਨਾਂ ਨੇ ਜੀ ਲੋਕਲ ਰਾਜਪੁਰੇ ਵਿੱਚ ਕਈ ਥਾਵਾਂ ਤੋਂ ਲੁੱਟ ਖੋਹ ਦੇ ਵਾਰਦਾਤਾਂ ਨੂੰ ਮੰਨੇ ਨੇ ਇਹ, ਤੇ ਬਾਕੀ ਹਲੇ ਹੋਰ ਇਨਵੈਸਟੀਗੇਸ਼ਨ ਕਰ ਰਹੇ, ਜੋ ਜੋ ਮੰਨਣਗੇ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਿਛਲੇ ਕਾਫੀ 10-15 ਦਿਨ ਤੋਂ ਜੋ ਇਹ ਮੰਨੇ ਨੇ ਵੀ ਇਹ ਇੱਕ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ। ਸਾਡੀ ਟੀਮ ਇਹਨਾਂ ਦੇ ਕਾਫੀ ਦੇਰ ਤੋਂ ਪਿੱਛੇ ਸੀਗੀ ਤੇ ਸਾਡੇ ਹੱਥ ਆ ਗਏ ਨੇ।
ਪਹਿਲਾਂ ਵੀ ਕੋਈ ਮਾਮਲੇ ਇਹਨਾਂ ਦੇ ਦਰਜ ਨੇ?
ਪਹਿਲਾਂ ਜੀ ਇੱਕ ਇਹਨਾਂ ਚੋਂ ਦੋਸ਼ੀ ਆ, ਉਹਦੇ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ ਜੀ। ਕਰ ਰਹੇ ਆ ਜੀ, ਬਾਕੀ ਜੋ ਪੁੱਛਗਿੱਛ ਚ ਆਊਗਾ ਉਹਨਾਂ ਨੂੰ ਵੀ ਅਸੀਂ ਬਾਈ ਨੇਮ ਵਿੱਚ ਪਰਚੇ ਤੇ ਦੇ ਕੇ ਉਹਨਾਂ ਨੂੰ ਵੀ ਅਰੈਸਟ ਕਰਾਂਗੇ।
ਸਰ, ਜਿੰਨੇ ਮੋਬਾਈਲ ਬਰਾਮਦ ਹੋਏ?
ਰਿਮਾਂਡ ਵੀ ਜੀ ਪਹਿਲਾਂ ਸਾਨੂੰ ਦੋ ਫੋਨ ਬਰਾਮਦ ਸੀਗੇ, ਜਦ ਅਸੀਂ ਇੱਕ ਦਿਨ ਦਾ ਰਿਮਾਂਡ ਹੋਰ ਲਿਆ ਤਾਂ ਸਾਨੂੰ ਪੰਜ ਫੋਨ ਹੋਰ ਬਰਾਮਦ ਹੋ ਗਏ। ਅਸੀਂ ਹੋਰ ਰਿਮਾਂਡ ਲੈ ਕੇ ਇਹਨਾਂ ਦਾ ਹੋਰ ਪੁੱਛਗਿੱਛ ਡੂੰਘਾਈ ਨਾਲ ਕਰਕੇ ਹੋਰ ਇਸ ਦੀ ਤਹਿ ਤੱਕ ਜਾਵਾਂਗੇ।
ਸਰ, ਇਹਨਾਂ ਨੇ